ਲਿਖਿਆ ਅੱਗੇ ਗਉੜੀ ਆਉਂਦਾ ਹੈ। ਸਭ ਤੋਂ ਪਹਿਲਾ ਸ਼ਬਦ ਹੈਡਿੰਗ ਗੁਰੂ ਗ੍ਰੰਥ ਸਾਹਿਬ ਵਿੱਚ ਅੰਮ੍ਰਿਤ ਵੇਲੇ ਨਾਲ ਆਇਆ ਹੈ। ਮਾਰੂ ਰਾਗ 'ਚ ਇਹ ਬਚਨ ਹੁੰਦਾ ਸ਼ਲੋਕ, ਸਾਜਨ ਤੇਰੇ ਚਰਨ ਕੀ, ਇਹ ਦੋ ਵਾਰੀ ਸ਼ਲੋਕ ਆਉਂਦਾ, ਇੱਕ ਵਾਰੀ ਗੂਜਰੀ ਕੀ ਵਾਰ 'ਚ, ਇੱਕ ਵਾਰ ਉੱਥੇ ਆਉਂਦਾ, ਪਰ ਇੱਥੇ ਗੁਰੂ ਜੀ ਨੇ ਸ਼ਲੋਕ ਮਹੱਲਾ ਪੰਜਵਾਂ ਨਹੀਂ ਲਿਖਿਆ। ਮੈਂ ਬੜਾ ਹੈਰਾਨ ਆ, ਇੱਥੇ ਸ਼ਲੋਕ ਹੀ ਸਿਰਫ ਸ਼ਲੋਕ, ਸਾਜਨ ਤੇਰੇ ਚਰਨ ਕੀ ਹੋਏ ਰਹਾ ਸਤੂਰ, ਨਾਨਕ ਸ਼ਰਨ ਤੁਹਾਰੀਆ ਪੇਖੂੰ ਸਦਾ ਹਜ਼ੂਰ। ਅੱਗੇ ਹੁੰਦਾ ਸ਼ਬਦ ਸੱਸਾ ਬੱਬਾ ਤੇ ਦੱਦਾ ਸ਼ਬਦ। ਪੂਰੇ ਗੁਰੂ ਗ੍ਰੰਥ ਸਾਹਿਬ ਤਿੰਨ ਵਾਰੀ ਹੈਡਿੰਗ ਸ਼ਬਦ ਆਇਆ ਜੀ, ਉਹ ਵੀ ਮਾਰੂ ਰਾਗ 'ਚ। ਸੁਣੋ ਇਸ ਨੂੰ। ਉੱਥੇ ਅੱਗੇ ਹੁੰਦਾ ਸ਼ਬਦ, ਤੇ ਉਹ ਗੁਰੂ ਨਾਨਕ ਸਾਹਿਬ ਦਾ। ਉਹ ਸ਼ਬਦ ਵਿੱਚ ਮਹਾਰਾਜ ਕਹਿੰਦੇ, ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੈ, ਖੇਮੇ ਛਤਰ ਸਰਾਈਚੇ ਦਿਸਣ ਰਤ ਪੀੜੇ, ਜਿੰਨੀ ਤੇਰਾ ਨਾਮ ਧਿਆਇਆ ਤਿਨ ਕੋ ਸੱਦ ਮਿਲੇ। ਸਿਰਫ ਤਿੰਨ ਤੁਕਾਂ ਮੈਂ ਤੁਹਾਨੂੰ ਅਰਥ ਕਰਕੇ ਸੁਣਾਣੀਆਂ ਨੇ, ਕਿਉਂਕਿ ਇਹਨੂੰ ਸੁਣਨਾ ਸਾਡੀ ਇਹ ਹਉਮੈ ਖਤਮ ਹੋਵੇਗੀ ਕਿ ਮੈਂ ਇਤਨੇ ਸਾਲ ਸੇ ਜਾਗ ਰਹਾ ਹੂੰ। ਤੇ ਜਿਸ ਦਿਨ ਇਹ ਫੁਰਨਾ ਬੰਦ ਹੈ, ਹੁਣ ਤਾਂ ਸਾਲ ਹੋ ਗਿਆ, ਨੇਮ ਇੱਕ ਦਿਨ ਟੁੱਟਿਆ, ਅਗਲੇ ਦਿਨ ਮੈਂ ਉੱਠ ਕੇ ਦਿਖਾਇਓ, ਚੇਤੇ ਰੱਖਿਓ, ਉਦੋਂ ਹੀ ਫੂਕ ਨਿਕਲ ਜਾਂਦੀ ਬੰਦੇ ਦੀ, ਕਿਉਂਕਿ ਜਿੱਥੇ ਹਉਮੈ ਆ ਜਾਏਗੀ ਉੱਥੇ ਗੁਰੂ ਨਹੀਂ ਫਿਰ ਰਹਿੰਦਾ। ਇਹਦੇ ਅਰਥ ਕੀ ਨੇ? ਪਿੱਛੋਂ ਰਾਤੀ ਸੱਦੜਾ। ਮੈਂ ਆਪ ਨੂੰ ਇੱਕ ਉਦਾਹਰਨ ਦੇਣ ਲੱਗਾ। ਪਿੰਡਾਂ 'ਚ ਸੀ ਸ਼ਬਦ ਵਰਤਿਆ ਜਾਂਦਾ, ਸ਼ਾਇਦ ਤੁਸੀਂ ਵਰਤਦੇ ਹੋ, ਹੁਣ ਚਲੋ WhatsApp ਆ ਗਿਆ, ਦੂਜਾ ਚਿੱਦਾ ਆ ਗਿਆ, ਚਿੱਠੀਆਂ ਆ ਗਈਆਂ। ਪਿੰਡਾਂ ਵਿੱਚ ਜੇ ਕਿਸੇ ਬੇਟੀ ਬੇਟੇ ਦਾ ਵਿਆਹ ਹੁੰਦਾ ਸੀ ਨਾ ਜੀ, ਬੇਟੀ ਵੇਲੇ ਵੀ ਗਾਉਣ ਬੈਠਦਾ ਹੁੰਦਾ ਸੀ। ਉਸ ਵਕਤ ਕੀ ਕਰਨਾ, ਘਰ ਵਿੱਚ ਬਜ਼ੁਰਗ ਮਾਈ ਨੇ ਲਾਗਣ ਨੂੰ ਬੁਲਾਣਾ। ਲਾਗਣ ਦਾ ਅਰਥ ਜਿਹੜੀ ਕੰਮ ਕਰਦੀ ਲੋਕਾਂ ਦੇ ਘਰਾਂ 'ਚ। ਤੇ ਬਜ਼ੁਰਗ ਮਾਤਾ ਕਹਿ ਦਿੰਦੀ ਸੀ, ਬੇਟੇ ਦਾ ਵਿਆਹ ਹੈ, ਇਹਨਾਂ ਇਹਨਾਂ ਘਰਾਂ ਵਿੱਚ ਸੱਦਾ ਦੇ ਆਵੀਂ ਕਿ ਅੱਜ ਰਾਤ ਨੂੰ ਗਾਉਣ ਆ ਜਾਣ ਬੀਬੀਆਂ। ਇਸ ਤਰ੍ਹਾਂ ਹੀ ਹੁੰਦਾ ਸੀ ਜੀ, ਕਿਦੋਂ ਸਿੱਖਾਂ ਨਹੀਂ ਸਨ ਜਾਂਦੀਆਂ। ਉਹਨੇ ਜਾ ਕੇ ਕਹਿ ਦੇਣਾ ਵੀ ਅੱਜ ਫਲਾਣੇ ਘਰ ਵਿਆਹ ਹੈ, ਜਿਹੜਾ ਸੁਨੇਹਾ ਦੇਣਾ ਤੁਹਾਨੂੰ ਸੱਦਾ ਹੈ। ਰੋਟੀ ਟੁੱਕ ਆਪਣਾ ਕਰਕੇ ਉਹ ਬੀਬੀਆਂ ਥਾਲੀ ਵਿੱਚ ਨਾ ਦਾਣੇ ਪਾ ਕੇ, ਗੁੜ ਪਾ ਕੇ, ਉਹਨੂੰ ਵੇਲ ਕਹਿੰਦੇ ਸਨ, ਉਹ ਲੈ ਕੇ ਆਉਣੀ, ਅੱਧੀ ਰਾਤ ਤੱਕ ਗਾਣਾ। ਪਰ ਇੱਕ ਘਰ ਬਿਲਕੁਲ ਸਾਂਝਾ ਹੈ, ਵਿਆਹ ਵਾਲੇ ਘਰ ਦੇ ਨਾਲ ਦੀਵਾਰ ਇਕੱਠੀ ਸਾਂਝੀ, ਉਹ ਬੀਬੀਆਂ ਗਾਉਣ ਨਹੀਂ ਆਈਆਂ। ਸਵੇਰੇ ਪੁੱਛਿਆ ਗਿਆ ਕਿ ਸਾਰਾ ਪਿੰਡ ਗਾਉਣ ਆਇਆ, ਤੁਸੀਂ ਨਹੀਂ ਆਈਆਂ ਸਾਂਝੀ। ਕਹਿਣ ਲੱਗੇ, ਸਾਡਾ ਪੜੋਸ ਕੀ ਕਰੇਗਾ, ਸਾਡੇ ਘਰ ਸੱਦਾ ਹੀ ਨਹੀਂ ਆਇਆ। ਯਾਦ ਰੱਖਿਓ, ਬਾਬਾ ਜੀ ਕਹਿੰਦੇ ਆ ਅੰਮ੍ਰਿਤ ਵੇਲੇ ਸੱਚ ਇਹ ਵੇ ਗੁਰੂ ਦੀ ਬਾਣੀ ਵੀ ਉਹ ਪੜ੍ਹਦੇ ਨੇ ਜਿਨ੍ਹਾਂ ਦੇ ਘਰ ਰੱਬ ਦੇ ਸੱਦੇ ਜਾਂਦੇ ਆ। ਸੱਦੇ ਤੋਂ ਬਿਨਾਂ ਅੰਮ੍ਰਿਤ ਵੇਲਾ ਨਹੀਂ ਮਿਲਦਾ ਹੁੰਦਾ। ਫਿਰ ਸੁਣੋ, ਪਿੱਛੋਂ ਰਾਤੀ ਸੱਦੜਾ, ਪਿੱਛੇ ਰਾਤ ਸੱਦੇ ਪੈਂਦੇ ਆ। ਇੱਕ ਬੜਾ ਸੋਹਣਾ ਇਕਬਾਲ ਨੇ ਸ਼ੇਰ ਲਿਖਿਆ ਹੈ। ਉਹ ਕਹਿੰਦਾ ਹੈ ਕਿ ਜਿਹੜੇ ਬੰਦੇ ਰਾਤ ਨੂੰ ਬੈਰਾਗ ਵਿੱਚ ਆ ਕੇ ਰੋਂਦੇ ਆ, ਸਾਰੀ ਸਾਰੀ ਰਾਤ ਰੱਬ ਨੂੰ ਪੁਕਾਰਦੇ ਆ। ਅੰਮ੍ਰਿਤ ਵੇਲੇ ਰੱਬ ਵੀ ਆਪਣਾ ਹਿਜਾਬ ਦੂਰ ਕਰਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਪੈਂਦਾ ਹੈ। ਮੈਂ ਬੇਨਤੀ ਕਰਾਂਗਾ, ਅੰਮ੍ਰਿਤ ਵੇਲਾ ਸੱਦਾ ਜੇ, ਸਭ ਤੋਂ ਪਹਿਲਾਂ ਸ਼ੁਕਰ ਕਰੋ ਜਿਹਨੂੰ ਸੱਦਾ ਮਿਲ ਗਿਆ। ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ, ਅੰਮ੍ਰਿਤ ਵੇਲਾ ਸੱਚ ਨਾਉ ਨਾਮ ਖਸਮ ਕਾ ਲੈ। ਜਿਹੜੇ ਪਿਛਲ ਰਾਤ ਖਸਮ ਦਾ ਨਾਮ ਲੈਣਗੇ, ਇਹਦਾ ਫਲ ਕੀ ਮਿਲੇਗਾ ਜੀ? ਤਜਰਬਾ ਕਰਕੇ ਦੇਖਿਓ। ਖੇਮੇ ਛਤਰ ਸਰੈਚੇ ਦਿਸਣ ਰਥ ਪੀੜੇ। ਖੇਮੇ ਇਹ ਬੜੀ ਵੱਡੀ ਸ਼ਹਿਨਸ਼ਾਹ ਹੁੰਦੀ ਸੀ, ਚੰਦੋਵਾ, ਖੇਮਾ, ਛਤਰ, ਰਥ ਪੀੜੇ। ਉਂਝ ਅਸੀਂ ਨਾ ਰਥ ਪੀੜੇ ਦਾ ਅਰਥ ਅੱਗੇ ਹੋਏਗਾ ਵੀ ਰਥ ਇਕੱਲਾ ਨਹੀਂ, ਘੋੜੇ ਅੱਗੇ ਬੱਧੇ ਹੋਏ ਨੇ। ਬਾਬਾ ਜੀ ਕਹਿੰਦੇ ਨੇ ਅੰਮ੍ਰਿਤ ਵੇਲੇ ਜਿਹੜੇ ਰੱਬ ਦੀ ਬੰਦਗੀ ਕਰਨਗੇ, ਇਹ ਦਾਤਾਂ ਤੇ ਉਹਨਾਂ ਦੀ ਇੰਤਜ਼ਾਰ ਕਰਦੀਆਂ ਨੇ, ਇਹ ਫਲ ਹੈ। ਖੇਮੇ ਛਤਰ ਸਰੈਚੇ ਦਿਸਣ ਰਥ ਪੀੜੇ, ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸਦ ਮਿਲੇ। ਜਿਨ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਜਪਿਆ, ਉਹਨਾਂ ਨੂੰ ਇਹ ਸੱਦੇ ਪਏ ਆ। ਅੰਮ੍ਰਿਤ ਵੇਲੇ ਬੜੀ ਰੱਬ ਦੀ ਕਿਰਪਾ ਵਰਤਦੀ ਜੇ। ਥੋੜਾ ਜਿਹਾ ਮਨ ਨੂੰ ਖਿੱਚ ਖੁੱਚ ਲਓ, ਹੈ ਤਾਂ ਇਹ ਬੜਾ ਭੈੜਾ ਜੀ, ਇਹ ਕਾਬੂ ਕੋਈ ਨਹੀਂ ਆਉਂਦਾ। ਇਹ ਆਪੇ ਪਰਿਭਾਸ਼ਾ ਬਣਾਈ ਜਾਂਦਾ ਹੈ, ਆਪੇ ਢਾਈ ਜਾਂਦਾ ਹੈ। ਇੱਕ ਦਿਨ ਟਰੈਕ ਤੋਂ ਉਤਰ ਜਾਏ ਤੇ ਕਈ ਦਿਨ ਕਾਬੂ ਨਹੀਂ ਆਉਂਦਾ। ਮੈਂ ਸਮਾਪਤੀ ਤੇ ਜਿਹੜੀ ਬੇਨਤੀ ਕਰਨ ਲੱਗਾ, ਗੁਰਬਾਣੀ ਨੇ ਮੰਨਿਆ, ਚਾ ਲਾਗੇ ਉਠ ਨਾਮ ਜਪ ਨਿਸ ਬਾਦਰ ਆਰਾਧ। ਇਹ ਦੋ ਸ਼ਬਦ ਨੇ ਜੀ ਭਾਈ ਸਾਹਿਬ, ਚਲਾਗੇ, ਚਾ ਲਾਗੇ, ਆਗੇ। ਦਿਨ ਦਾ ਅਗਲਾ ਪਾਸਾ ਜਿਹੜਾ ਪਹਿਲਾ ਪਿਆ ਹੈ ਜੀ, ਅਜੇ ਦਿਨ ਚੜਿਆ ਨਹੀਂ। ਅੰਮ੍ਰਿਤ ਵੇਲੇ ਉੱਠ, ਦੇਖੋ ਅਖਾਏ ਸੋ ਭਲਕੇ, ਇਹਦਾ ਅਰਥ ਵੀ ਅੰਮ੍ਰਿਤ ਵੇਲਾ, ਭਲਕੇ ਦਾ ਅਰਥ ਦਿਨ ਚੜਿਆ ਨਹੀਂ। ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਤਾਂ ਮੈਂ ਕਹਿਣ ਲੱਗਾ, ਜਿਹੜੇ ਕਹਿੰਦੇ ਨੇ ਜੀ ਦਿਨ ਚੜੇ, ਅੱਗੇ ਗੁਰੂ ਸਾਹਿਬ ਨੇ ਦਿਨ ਚੜਨ ਦੀ ਵੱਖਰੀ ਤੁਕ ਲਿਖੀ ਹੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ ਦਾ ਅਰਥ ਕਿ ਭਲਕੇ ਦਾ ਅਰਥ ਅੰਮ੍ਰਿਤ ਵੇਲਾ ਹੈ। ਬਾਬੀਆ ਅੰਮ੍ਰਿਤ ਵੇਲਾ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੁਆ ਵਰਸੋ ਕਿਰਪਾ ਧਾਰ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਬਾਣੀ ਕਿਸ ਭਗਤ ਦੀ? ਕਬੀਰ ਜੀ ਦੀ। ਰੱਖੋ, ਕਬੀਰ ਜੀ ਨੂੰ ਵੀ ਬ੍ਰਹਮ ਗਿਆਨ ਅੰਮ੍ਰਿਤ ਵੇਲੇ ਹੋਇਆ ਸੀ। ਭਾਈ ਸਾਹਿਬ ਲਿਖਦੇ, ਗੁਰਦਾਸ ਜੀ ਕਹਿੰਦੇ ਨੇ ਜੁਲਾਹੇ ਨੇ, ਰਾਮਾਨੰਦ ਜੀ ਬ੍ਰਾਹਮਣ ਨੇ, ਪਰ ਕਹਿੰਦੇ ਨੇ ਅੰਮ੍ਰਿਤ ਵੇਲੇ ਗੰਗਾ ਦੇ ਘਾਟ 'ਚ ਜਾ ਕੇ ਲੰਮੇ ਪੈ ਗਏ, ਕਿਉਂਕਿ ਰਾਮਾਨੰਦ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਜਾਂਦੇ ਨੇ। ਰੱਬ ਨੇ ਸਬੱਬ ਬਣਾਇਆ, ਲੰਮੇ ਪਏ ਕਬੀਰ ਦੇ ਮੱਥੇ ਉੱਤੇ ਰਾਮਾਨੰਦ ਜੀ ਦੇ ਚਰਨ ਟਿਕ ਪਏ। ਹਨੇਰੇ 'ਚ ਚਿਹਰਾ ਨਹੀਂ ਦਿਸਿਆ, ਇੱਕੋ ਗੱਲ ਕਹੀ, ਉੱਠ ਰਾਮ ਕੇ ਰਾਮ ਬੋਲ, ਬਸ ਉਹਦੇ ਨਾਲ ਹੀ ਕਹਾਣੀ ਬਣ ਗਈ।
ਨਹੀਂ ਹੁੰਦਾ। ਭਾਈ ਸਾਹਿਬ ਲਿਖਦੇ ਆ, ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾ ਨੰਦ ਗੁਸਾਈ, ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਨਹਾਵਣ ਗੰਗਾ ਤਾਈ, ਅੱਗੋਂ ਹੀਂਦੇ ਜਾਏ ਕੇ ਲੰਮਾ ਪਿਆ ਕਬੀਰ ਤਥਾਈ, ਪੈਰੀ ਟੁੰਬ ਉਠਾ ਲਿਆ ਬੋਲੋ RAM ਸਿੱਖ ਸਮਝਾਈ। ਮੈਂ ਆਪ ਨੂੰ ਬੇਨਤੀ ਕਰਾਂਗਾ ਗੁਰਮੁਖੋ, ਇੱਕ ਗੱਲ ਹੋਰ ਚੇਤੇ ਰੱਖਿਓ, ਜਿਹੜੀ ਮਰਿਆਦਾ 'ਚ ਗੱਲ ਲਿਖੀ ਹੈ ਨਾ, ਸੌਣ ਲੱਗਿਆਂ ਸੋਹਿਲਾ ਸਾਹਿਬ ਪੜ੍ਹਨਾ ਹੈ, ਉੱਥੇ ਟਾਈਮ ਨਹੀਂ ਲਿਖਿਆ ਭਾਈ ਸਾਹਿਬ ਜੀ, 8 ਵਜੇ ਪੜ੍ਹਨਾ, 9 ਵਜੇ ਪੜ੍ਹਨਾ। ਇਹਦਾ ਮਤਲਬ ਜਦੋਂ ਤੁਹਾਨੂੰ ਨੀਂਦ ਜ਼ੋਰ ਪਾ ਰਹੀ ਹੈ ਉਦੋਂ ਸ਼ੁਰੂ ਕਰੋ, ਉਦੋਂ ਬਾਅਦ ਬੋਲੋ ਨਾ। ਇਹਦਾ ਇੱਕ ਕਾਰਨ ਹੈ, ਜੋ ਕੁਝ ਤੁਸੀਂ ਰਾਤ ਨੂੰ ਸੌਣ ਲੱਗਿਆ ਸੋਚੋਗੇ, ਬੋਲੋਗੇ, ਪੜ੍ਹੋਗੇ, ਦੇਖੋਗੇ, ਆਪਾਂ ਜ਼ਰੂਰ ਸੌਂ ਜਾਂਗੇ, ਪਰ ਜੋ ਕੁਝ ਬੋਲਿਆ ਉਹ ਸਾਡੀ ਬਾਡੀ ਤੇ ਵਰਕ ਕਰੇਗਾ। ਸਵਾਲ ਹੀ ਨਹੀਂ ਪੈਦਾ ਹੁੰਦਾ ਵਰਕ ਨਾ ਕਰੇ। ਕਿਉਂ ਕਿਹਾ ਸੌਣ ਲੱਗਿਆ? ਇਹ ਵੀ ਇੱਕ ਮਨੋਵਿਗਿਆਨਕ ਹੈ। ਇੱਕ ਪਾਠ ਹੁੰਦਾ ਜੀ ਇਹ ਬਾਬਾ ਜੀ ਦਾ, ਪਹਿਲੇ ਪਹਿਰੇ ਫੁੱਲੜਾ ਫਲ ਪੀ ਪੱਛਾ ਰਾਤ। ਅਰਥ ਜੀ ਇਹ ਇੱਕ ਮੁਸਲਮਾਨ ਵੀਰ ਨੇ ਕੀਤੇ, ਮੈਨੂੰ ਬੜੇ ਚੰਗੇ ਲੱਗੇ। ਅਸੀਂ ਜਿੰਨੇ ਟੀਕਾਕਾਰਾਂ ਨੂੰ ਪੜ੍ਹਿਆ, ਇਹਨਾਂ ਨੇ ਅਰਥ ਹੀ ਕੀਤੇ ਨੇ ਜੀ ਵੀ ਇਹ ਜਿਹੜਾ ਰਾਤ ਦਾ ਪਹਿਲਾ ਪਹਿਰ ਹੈ ਨਾ ਜੀ, ਇਹ ਭਗਤੀ ਇਸ ਤਰ੍ਹਾਂ ਜਿਵੇਂ ਫੁੱਲ ਹੈ, ਤੇ ਪਿਛਲਾ ਪਹਿਰ ਜੋ ਉੱਠ ਕੇ ਭਗਤੀ ਕਰੋ ਤੇ ਫਲ ਹੈ। ਤੋਂ ਵੱਖ ਕਰਕੇ ਅਰਥ ਨਾ ਕਰੋ, ਫੁੱਲ ਹੀ ਸਫ਼ਰ ਕਰਦਾ ਕਰਦਾ ਫਲ ਬਣਦਾ ਹੈ। ਇਹਦਾ ਮਤਲਬ ਕਿ ਪਹਿਲਾ ਪਹਿਰ ਜੇ ਗੁਰੂ ਗੁਰੂ ਜਪਦੇ ਸਮੋਗੇ, ਫੁੱਲ ਤਿਆਰ ਹੋ ਗਿਆ, ਤੁਸੀਂ ਸੌਂ ਗਏ ਹੋ, ਪਰ ਸ਼ਬਦ ਤੁਹਾਡੀ ਬਾਡੀ ਤੇ ਮਾਈਂਡ ਤੇ ਆਪਣਾ ਕੰਮ ਕਰੀ ਜਾਏਗਾ। ਜਦੋਂ ਸਵੇਰੇ ਉੱਠੋਗੇ, ਰਾਤ ਦਾ ਜਪਿਆ ਸਾਰੇ ਖਿਆਲਾਂ ਨੂੰ ਦਬਾ ਦੇਗਾ। ਸਵੇਰੇ ਉੱਠਦਿਆਂ ਸਾਰ ਜਦੋਂ ਗੁਰੂ ਕਹੋਗੇ ਤੇ ਰਸ ਬਣ ਜਾਏਗਾ ਫਲ ਵਰਗਾ। ਉੱਥੇ ਪਹਿਲਾ ਪਹਿਰ ਤੇ ਪਿਛਲ ਪਹਿਰ ਦੋਨੋਂ ਇਕੱਠੇ। ਰਾਤ ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਮਹਾਰਾਜ ਕਹਿੰਦੇ ਉੱਠ ਇਸ਼ਨਾਨ ਕਰੋ ਪ੍ਰਭਾਤੇ, ਇਹ ਸ਼ਾਮ ਵੇਲਾ ਕਿਹਾ, ਸੋਏ ਹਰ ਆਰਾਧੇ। ਮਹਾਰਾਜ ਕਹਿੰਦੇ ਪ੍ਰਭਾਤ ਵੇਲੇ ਉੱਠ ਇਸ਼ਨਾਨ ਕਰ। ਤੇ ਹੁਣ ਪ੍ਰੋਬਲਮ ਇਹ ਵੇ, ਸਾਨੂੰ ਨੀਂਦ ਬੜੀ ਪਿਆਰੀ ਏ ਤੇ ਅਸੀਂ ਫਿਰ ਫਟਾਫਟ ਗੱਲ ਪੱਲੇ ਪਾਉ, ਸਾਰੇ ਵੇਲੇ ਭਗਤੀ। ਜੇ ਅਗਲੇ ਪੁੱਛੇ ਤੂੰ 12 ਵਜੇ 2 ਘੰਟੇ ਬੈਠਾ, ਇਹਦੀ ਮੁਦਈ ਹੈ ਕਿ ਸਾਰੇ ਵੇਲੇ ਭਗਤੀ ਦੇ ਨੇ। ਇੱਥੇ 10 ਵਜੇ ਉੱਠ ਕੇ ਵੀ ਬੰਦੇ ਬੰਦਗੀ ਨਹੀਂ ਕਰਦੇ, ਉਹ ਕਹੀ ਜਾਂਦੇ ਸਾਰੇ ਵੇਲੇ ਭਗਤੀ ਦੇ। ਤੁਹਾਡੇ ਲਈ ਅੰਮ੍ਰਿਤ ਵੇਲਾ ਵੀ ਭਗਤੀ ਨਹੀਂ, ਤੇ ਤੁਹਾਡੇ ਲਈ ਲੋਢਾ ਵੇਲਾ ਵੀ। ਲੋਢਾ ਵੇਲਾ ਸ਼ਬਦ ਜੀ ਪਤਾ ਹੈ ਜੀ, ਸ਼ਾਮ ਤੋਂ ਪਹਿਲਾਂ ਦਾ, ਆਥਣ ਤੋਂ ਪਹਿਲਾਂ ਦਾ, ਉਹ ਵੀ ਵੇਲਾ ਭਗਤੀ ਨਹੀਂ। ਹੁਣ ਕਿਉਂਕਿ ਵੇਲੇ ਆਪਣੇ ਮੁੱਕ ਗਏ, ਮੈਨੂੰ ਪਤਾ ਹੈ ਜਦੋਂ ਜਿਹਨੂੰ ਅਸੀਂ ਕਹਿੰਦੇ ਨਾਸ਼ਤੇ ਦਾ ਟਾਈਮ ਹੋ ਗਿਆ, ਉਹ ਸਾਡੇ ਬਜ਼ੁਰਗ ਕਹਿੰਦੇ ਸ਼ਾਹ ਵੇਲਾ ਹੋ ਗਿਆ। ਆਣੀ ਉਹ ਦੱਸਿਆ ਜਿਹੜਾ ਉਹ ਕਹਿੰਦਾ ਵੀ ਬਾਦਸ਼ਾਹ ਵਾਲਾ ਕਰ ਰਿਹਾ ਨਾਦਸ਼ਾਹ, ਉਹ ਕਹਿੰਦੇ ਸ਼ਾਹ ਵੇਲਾ ਹੋ ਗਿਆ, ਹੁਣ ਦੁਪਹਿਰ ਵੇਲਾ ਹੋ ਗਿਆ, ਹੁਣ ਲੋਢਾ ਵੇਲਾ ਹੋ ਗਿਆ। ਮੇਰੇ ਗੁਰੂ ਨੇ ਕਿਹਾ ਜੇ ਅੰਮ੍ਰਿਤ ਵੇਲਾ ਸਾਂਭ ਜਾਏਗਾ, ਸ਼ਾਹ ਵੇਲਾ, ਦੁਪਹਿਰ ਵੇਲਾ ਤੇ ਲੋਢਾ ਵੇਲਾ ਵੀ ਅੰਮ੍ਰਿਤ ਹੋ ਜਾਏਗਾ। ਜੇ ਅੰਮ੍ਰਿਤ ਵੇਲਾ ਨਾ ਸਾਂਭਿਆ ਗਿਆ ਤੇ ਸਾਰੇ ਵੇਲੇ ਹੀ ਜ਼ਹਿਰ ਹੋ ਜਾਣਗੇ।
ਹਾਂ, ਗੁਰੂ ਨਾਨਕ ਸਾਹਿਬ ਨੇ ਜਿੱਥੇ ਛੱਟਾ ਦਿੱਤਾ ਉੱਥੇ ਸਿੱਖ ਉੱਠਦੇ ਰਹੇ। ਮਹਾਰਾਜ ਦਾ ਬਚਨ ਜਨਮ ਸਾਖੀ ਚ ਇੱਕ ਹੈ, ਇਹਦੇ ਨਾਲ ਸਮਾਪਤੀ, ਕਿਉਂਕਿ ਜੇ ਸ਼ੁਰੂ ਕਰ ਲਈ, ਭਾਈ ਸਾਹਿਬ ਮੈਨੂੰ ਕਹਿੰਦੇ ਵੀ ਤੁਸੀਂ ਡਾਕਟਰ ਤਾਂ ਕਹਿੰਦਾ, ਪਰ ਜਦੋਂ ਥੋੜ੍ਹਾ ਜਿਹਾ ਮੇਰੀ ਬੋਡੀ ਕੰਮ ਕਰਦੀ, ਮੈਂ ਕਹਿੰਦਾ ਮਨਾ ਕੀ ਪਤਾ ਅਗਲੇ ਸਾਹ ਦਾ। ਜਨਮ ਸਾਖੀ ਚ ਕਲਯੁਗ ਦਾ ਮਿਲਾਪ ਲਿਖਿਆ ਸਿੰਘ ਸਾਹਿਬ ਗੁਰੂ ਨਾਨਕ ਸਾਹਿਬ ਨਾਲ। ਚਲੋ ਬੜੀ ਡਰਾਵਣੀ ਸ਼ਕਲ ਦਿੱਤੀ। ਜਦੋਂ ਸਾਖੀਕਾਰ ਸਾਖੀ ਲਿਖਦਾ ਹੈ ਨਾ, ਐਵੇਂ ਨਾ ਪੈ ਜਾਈਏ, ਉਹ ਬਿੰਬ ਸਾਜਦਾ ਹੈ, ਪ੍ਰਤੀਕ ਬਣਾਉਂਦਾ ਕਈ ਥਾਵਾਂ ਤੇ। ਵੀ ਹਨੇਰੀ ਆਈ, ਅੱਗ ਸੱਟੀ। ਇਹ ਸੱਚੀ ਮੁੱਚੀ ਜਦੋਂ ਕਲਯੁਗ ਆਉਂਦਾ, ਵਾਸ਼ਨਾ ਦੀ ਹਨੇਰੀ ਆਉਂਦੀ ਏ। ਜਦੋਂ ਕਲਯੁਗ ਆਉਂਦਾ ਫਿਰ ਗੁੱਸੇ ਦੀਆਂ ਲਾਟਾਂ ਸੱਟਦਾ ਹੈ। ਇਹ ਕਲਯੁਗ ਹੀ ਅੰਦਰ ਨਾ। ਕਹਿੰਦੇ ਜਦੋਂ ਆਇਆ ਮਹਾਰਾਜ ਦੇ ਕੋਲ, ਐ ਪੂਰਾ ਭਿਆਨਕ ਰੂਪ, ਜਦੋਂ ਗੁਰੂ ਸਾਹਿਬ ਦੇ ਕੋਲ ਆਇਆ ਤੇ ਬਿਲਕੁਲ ਬੰਦਾ ਬਣ ਗਿਆ। ਮੈਂ ਕਹਿੰਦਾ ਸਾਖੀਕਾਰ ਦੇਖੋ ਕਿਵੇਂ ਗੱਲ ਕਰ ਗਿਆ। ਹੁਣ ਮੇਰੇ ਵਰਗੇ ਉੱਠਣਾ, ਚਲੋ ਜੀ ਬੰਦ ਕਰੋ ਸਾਖੀ। ਸੱਚੀ ਮੁੱਚੀ ਅੰਦਰ ਦੈਂਤ ਕਲਯੁਗ ਵਰਤਦਾ ਹੈ। ਜਦੋਂ ਗੁਰੂ ਕੋਲ ਆਉਂਦਾ ਉਦੋਂ ਬੰਦਾ ਬਣਨਾ ਸ਼ੁਰੂ ਹੋ ਜਾਂਦਾ। ਜਿਨ ਮਾਨਸ ਤੇ ਦੇਵਤੇ ਕੀਏ, ਫਿਰ ਮਨੁੱਖ ਤੋਂ ਦੈਵੀ ਗੁਣਾਂ ਵਾਲਾ। ਤੇ ਮਰਦਾਨਾ ਪੁੱਛਦਾ, ਬਾਬਾ ਇਹ ਕੀ? ਉੱਥੇ ਵੀ ਕਹਿ, ਜਦੋਂ ਆਇਆ ਕਹਿੰਦਾ ਬਾਬਾ ਕਿੱਥੇ ਘੱਤ ਮਾਰਿਆ ਈ, ਅਜੇ ਤੇ ਮਰਾਸਣ ਦਾ ਮੂੰਹ ਵੀ ਨਹੀਂ ਚੰਗੀ ਤਰ੍ਹਾਂ ਦੇਖਿਆ। ਬੜੇ ਬੜੇ ਲਾਡ ਕੀਤੇ ਬਾਬਾ ਜੀ ਨੇ। ਮੈਂ ਰਾਤੀ ਬੇਨਤੀ ਕਰਾਂਗਾ ਜਿੱਥੇ ਜਿੱਥੇ ਲੋੜ ਪਈ, ਬੜਾ ਪਿਆਰ ਕੀਤਾ। ਮੈਂ ਕੱਲ ਭਾਈ ਸਾਹਿਬ ਨੂੰ ਕਿਹਾ, ਜਿੱਦਣ ਭਾਈ ਮਰਦਾਨੇ ਨੇ ਚਲਾਣਾ ਕਰਤਾ, ਬਾਬਾ ਕਰਤਾਰਪੁਰ ਟਿਕ ਗਿਆ। ਕਹਿੰਦਾ ਹੁਣ ਯਾਰ ਹੀ ਚਲਾ ਗਿਆ, ਹੁਣ ਕਿਹੜੇ ਪਾਸੇ ਜਾਣਾ ਹੈ। ਉਦੋਂ ਬਾਅਦ ਮਹਾਰਾਜ ਉਦਾਸੀਆਂ ਤੇ ਨਹੀਂ ਗਏ, ਬਸ ਘਰ ਟਿਕ ਗਏ ਕਰਤਾਰਪੁਰ। ਮਹਾਰਾਜ ਉਹ ਜਦੋਂ ਆਇਆ ਤੇ ਉਹਨੇ, ਡਾਕਟਰ ਬਲਬੀਰ ਸਿੰਘ ਲਿਖਦੇ, ਉਹਨੇ ਉੱਤੇ ਆਪਣੇ ਡਾਕਟਰ ਬਲਬੀਰ ਸਿੰਘ ਭਾਈ ਵੀਰ ਸਿੰਘ ਦੇ ਭਰਾਤਾ ਸਨ ਤੇ ਭਾਈ ਵੀਰ ਸਿੰਘ ਤੋਂ 21 ਸਾਲ ਬਾਅਦ ਉਹਨਾਂ ਦਾ ਜਨਮ ਹੋਇਆ ਸੀ ਭਾਈ ਬਲਬੀਰ ਸਿੰਘ ਦਾ। ਉਹਨਾਂ ਨੇ ਚਾਦਰ ਲਈ ਉੱਤੇ ਰਜਾਈ, ਜੁੱਲਾ, ਉਹ ਸ਼ਬਦ ਜੁੱਲਾ ਵਰਤਿਆ ਜੀ, ਜੁੱਲਾ, ਜੁੱਲਾ ਪਤਾ ਹੋਣਾ ਨਾ, ਰੂੰ ਦੀ ਰਜਾਈ ਨੂੰ ਕਹਿ ਲੋ। ਆਇਆ ਤੇ ਉਹਨੇ ਜੁੱਲਾ ਲਿਆ ਉੱਤੇ ਰਜਾਈ, ਜੇ ਪਾਟੀ ਗੋਦੜੀ ਕਹਿ ਲੋ, ਕੰਬਲ ਕਹਿ ਲੋ। ਹੁਣ ਲਫ਼ਜ਼ ਮੈਨੂੰ ਅੰਗਰੇਜ਼ੀ ਆਉਂਦੀ ਕੋਈ ਨਹੀਂ ਤੇ ਫਿਰ ਮੈਂ ਕਈ ਵਾਰੀ ਸੋਚਣਾ ਵੀ ਹੁਣ ਕਿਵੇਂ ਦੱਸ ਸਕਾਂ। ਹੁਣ ਜੁੱਲੇ ਨੂੰ ਰਜਾਈ ਕਹਾਂਗੇ, ਜਿਹਨੂੰ ਰਜਾਈ ਦਾ ਪਤਾ ਨਹੀਂ, ਰਜਾਈ ਦੀ ਅੰਗਰੇਜ਼ੀ ਕੋਈ ਨਹੀਂ ਹੁੰਦੀ, ਬਲੈਂਕਟ ਕਹਿ ਲਈਏ ਸੌਖਾ ਹੋ ਜਾਊਗਾ। ਹਾਂਜੀ, ਉਹ ਮੈਲਾ ਜਿਹਾ ਕੰਬਲ ਲਿਆ ਤੇ ਥਾਂ ਥਾਂ ਤੇ ਮੋਰੀਆਂ, ਥਾਂ ਥਾਂ ਤੇ ਮੋਰੀਆਂ ਵਿੱਚੋਂ ਪਾਟਾ ਪਿਆ। ਮਹਾਰਾਜ ਦੇ ਚਰਨਾਂ 'ਚ ਆ ਗਿਆ। ਗੁਰੂ ਸਾਹਿਬ ਨੇ ਮੱਥਾ ਟੇਕਿਆ। ਚਲੋ ਦੇਖੋ ਬਿਰਤੀ ਬੰਦੇ ਵੀ। ਮਹਾਰਾਜ ਪੁੱਛਦੇ ਆਏ ਕੀ? ਕਹਿੰਦਾ ਮੈਂ ਕਲਯੁਗ ਆ, ਤੇਰੇ ਚਰਨਾਂ 'ਚ ਸਤਯੁਗ ਵਰਤ ਗਿਆ। ਯੁੱਗ ਤਬਦੀਲ, ਮੈਨੂੰ ਪਤਾ ਹੈ ਦੂਜੇ ਯੁੱਗ ਤਾਂ ਪਤਾ ਨਹੀਂ ਕਦੋਂ ਤਬਦੀਲ ਹੋਣਾ ਹੈ। ਜਦੋਂ ਪੂਰਾ ਗੁਰੂ ਮਿਲ ਜਾਏ ਤੇ ਉਦੋਂ ਕਲਯੁਗ ਵੀ ਸਤਯੁਗ ਬਣਾ ਦਿੰਦਾ ਹੈ।
ਕਹਿੰਦੇ, ਇਹ ਕੀ? ਕਹਿੰਦਾ, ਮਹਾਰਾਜ, ਇਹ ਦਰਿੱਦਰਤਾ ਤੇ ਆਲਸ ਦਾ ਕੱਪੜਾ ਹੈ, ਦਰਿੱਦਰਤਾ ਦਾ, ਆਲਸ ਦਾ ਕੱਪੜਾ ਹੈ। ਕਹਿੰਦੇ, ਕਿਉਂ, ਇਹ ਤੂੰ ਲੈਣਾ? ਕਹਿੰਦਾ, ਮੈਂ ਥੋੜਾ ਲੈਣਾ, ਇਹ ਤਾਂ ਮੈਂ ਲੋਕਾਂ ਨੂੰ ਦੇਣਾ। ਜਦੋਂ ਤੇ ਭਗਤੀ ਦਾ, ਸਿਮਰਨ ਦਾ ਵੇਲਾ ਹੁੰਦਾ ਹੈ, ਜਿਹਨੂੰ ਗੋਲੀਆਂ ਨਾਲ ਵੀ ਨੀਂਦ ਦੀਆਂ ਨਾਲ ਨੀਂਦ ਨਾ ਆਵੇ, ਮੈਂ ਇਹੋ ਜਿਹਾ ਉੱਤੇ ਪਾਨਾ, ਸਾਰੀ ਸੌਂ ਜਾਂਦੇ ਨੇ। ਇਹ ਆਲਸ ਦਾ ਬਸਤਰ ਹੈ। ਤੇ ਬਾਬਾ ਜੀ ਕਹਿੰਦੇ ਆ, ਇਹ ਵਿੱਚ ਸੁਰਾਖ ਕਿਉਂ ਹੋ ਗਏ? ਇਹ ਕਹਿੰਦੇ, ਤੇਰੀ ਕਿਰਪਾ ਹੋ ਗਈ। ਮਹਾਰਾਜ ਕਹਿੰਦੇ, ਮੈਂ ਤੇਰਾ ਜੁੱਲਾ ਪਾੜਨਾ? ਕਹਿੰਦੇ ਨੇ, ਇਹ ਸੁਰਾਖ ਕਿਉਂ? ਕਹਿੰਦਾ, ਬਾਬਾ, ਜਿੱਥੇ ਤੇਰੇ ਪੈਰ ਪੈ ਗਏ ਉੱਥੇ ਧਰਮਸ਼ਾਲਾ ਬਣ ਗਈ, ਜਿੱਥੇ ਧਰਮਸ਼ਾਲਾ ਬਣ ਗਈ ਉੱਥੇ ਆਲਸ ਨੂੰ ਤਿਆਗ ਕੇ ਅੰਮ੍ਰਿਤ ਵੇਲੇ ਕੀਰਤਨ ਕਰਨ ਵਾਲੇ ਆ ਗਏ। ਸੱਚੀ ਮੁੱਚੀ ਉਹਨਾਂ ਆਲਸ ਦੀ ਜੁੱਲੀ ਪਾੜ ਕੇ ਵੀ ਰਸਤਾ ਬਣਾ ਲਿਆ। ਮੈਂ ਇਸ ਕਰਕੇ ਬੇਨਤੀ ਕਰਾਂਗਾ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਦਾਤਾ, ਇਹ ਵੇਲਾ ਮਨੁੱਖਾ ਦੇਹ ਦਿੱਤਾ ਈ, ਸੱਚੀ ਮੁੱਚੀ ਅੰਮ੍ਰਿਤ ਵੇਲਾ ਸਾਂਭਣ ਦੀ ਦਾਤ ਦੇ ਦੇ ਤੇ ਬਖਸ਼ਿਸ਼ ਹੋਵੇ। ਉਹੀ ਇਸ ਨੂੰ ਮਾਣਦੇ ਨੇ। ਪਰ ਹਾਂ, ਮੈਂ ਇਹ
ਭਾਈ ਪਿੰਦਰਪਾਲ ਜੀ ਦੀ ਸਾਖੀ ਬਹੁਤ ਸੋਹਣੀ ਸੀ ਸੰਗਤ ਜੀ।